ਹਾਂਜੀ, ਇਹ ਵਾਲੇ ਪਿਓਰ ਕੋਟਨ ਦੇ ਸੂਟ ਆਉਣਗੇ ਜੀ, ਨਾਲ ਬਾਟਮ ਵਰਕ ਆਏਗਾ, ਨਾਲ ਦੁਪੱਟੇ ਫੈਂਸੀ ਬਣੇ ਹੋਏ ਨੇ, ਬੁਟੀਕ ਸਟਾਈਲ ਸੂਟ ਬਣੇ ਨੇ। ਇਹ ਵਾਲੇ ਕੈਮਰਿਕ ਕਾਟਨ ਦੇ ਸੂਟ ਆਉਣਗੇ ਬਾਟਮ ਵਰਕ ਵਾਲੇ। ਇਹ ਵਾਲਾ ਪਿਓਰ ਕਾਟਨ ਦੇ ਸੂਟ ਆਉਣਗੇ ਜੀ, 5 ਮੀਟਰ ਆਲ ਓਵਰ ਸੂਟ ਰਹੇਗਾ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ, ਲੈਸ ਲੱਗੀ ਹੋਈ ਇਹਨਾਂ ਦੇ ਉੱਪਰ। ਇਹ ਵਾਲਾ ਜਾਰਜੱਟ ਦਾ ਸੂਟ ਰਹੇਗਾ, ਨਾਲ ਬਾਟਮ 3 ਮੀਟਰ ਦੀ ਰਹੇਗੀ ਇਹਨਾਂ ਦੇ ਨਾਲ। ਤੇ ਇਹ ਵਾਲਾ ਵਿਸਕੋਸ ਔਰਗੈਂਜ਼ਾ ਦਾ ਸੂਟ, ਨਾਲ ਬਾਟਮ 3 ਮੀਟਰ ਦੀ, ਨਾਲ ਇਹਨਾਂ ਦੇ ਪਾਕਿਸਤਾਨੀ ਦੁਪੱਟਾ। ਇਹ ਵਾਲਾ ਕਰੇਪ ਦੇ ਉੱਤੇ ਸੂਟ ਬਣੇ ਹੋਏ ਨੇ ਜੀ, ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ। ਇਹ ਵਾਲਾ ਵਿਸਕੋਸ ਔਰਗੈਂਜ਼ਾ ਦੇ ਉੱਤੇ ਬਣਿਆ ਹੋਇਆ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਆਪਾਂ ਇੰਡੀਆ ਤੋਂ ਬਾਹਰ ਵੀ ਸ਼ਿਪਿੰਗ ਕਰਦੇ ਹਾਂ ਤੇ ਆਪਾਂ ਸਟਿਚਿੰਗ ਵੀ ਆਪਣੇ ਕੋਲ ਹੈਗੀ। ਤੁਸੀਂ ਅਗਰ ਸਟਿਚ ਕਰਾ ਕੇ ਸੂਟ ਲੈਣੇ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਇਹ ਵਾਲੇ ਆਉਣਗੇ ਜੀ ਸੂਟ ਪਿਓਰ ਕਰੇਪ ਦੇ ਉੱਤੇ, ਹੈਂਡ ਵਰਕ ਦੇ ਸੂਟ ਬਣੇ ਹੋਏ ਨੇ, ਫੁੱਲ ਸ਼ਰਟ ਹੈਂਡ ਵਰਕ ਦੀ ਆਏਗੀ। ਵਿਆਹ ਸ਼ਾਦੀਆਂ ਵਾਸਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਫੁੱਲ ਪਿਓਰ ਚਨੌਨ ਦਾ ਸੂਟ ਆਏਗਾ ਜੀ। ਇਹ ਵਾਲਾ ਪਿਓਰ ਕੋਟਨ ਦਾ ਸੂਟ ਬਣਿਆ ਹੋਇਆ, ਨਾਲ ਇਹਨਾਂ ਦੇ ਉੱਤੇ ਹੈਂਡ ਪੇਂਟ, ਨਾਲ ਇਹਨਾਂ ਦੇ ਰੇਸ਼ਮ ਵਰਕ ਆਏਗਾ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਨੇ ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਦੇ ਉੱਤੇ। ਇਹ ਵਾਲੇ ਰਾਮਟੈਕਸ ਦੇ ਉੱਤੇ ਸੂਟ ਆਉਣਗੇ ਜੀ, ਫੈਬਰਿਕ ਰਾਮਟੈਕਸ ਦਾ ਰਹੇਗਾ, ਪਿਓਰ ਕਾਟਨ ਦਾ, ਤੇ ਨਾਲ ਇਹਨਾਂ ਦੇ ਬਾਟਮ ਵਰਕ ਆਏਗਾ, ਨਾਲ ਦੁਪੱਟੇ ਫੈਂਸੀ ਬਣੇ ਹੋਏ ਨੇ। ਆਰਡਰ ਕਰਨ ਲਈ ਤੁਸੀਂ ਮੇਰਾ WhatsApp number ਦਿੱਤਾ ਹੁੰਦਾ ਜੀ, ਉਸ ਤੇ ਸੂਟ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਇਹ ਵਾਲੇ ਵੀ ਰਾਮਟੈਕਸ ਦੇ ਸੂਟ ਨੇ ਜੀ, ਬਾਟਮ ਵਰਕ ਆਏਗਾ, ਨਾਲ ਫੈਂਸੀ ਦੁਪੱਟੇ ਬਣੇ ਹੋਏ ਨੇ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ ਜੀ, ਟਰਸਟੇਬਲ ਪੇਜ ਹੈ ਆਪਣਾ। ਤੇ ਇਹਨਾਂ ਦੀ ਫਾਈਨਲ ਲੁੱਕ ਬਹੁਤ ਜ਼ਿਆਦਾ ਸੋਹਣੀ ਆਏਗੀ। ਇਹਨਾਂ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ, ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ। Thank you so much video ਦੇਖਣ ਲਈ।